ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਮੈਂ ਇੱਕ ਵੀਡੀਓ ਪਾਈ ਸੀ ਕਿ ਕੰਗਣਾ ਦੀ ਫਿਲਮ ਤੇ ਚੱਲ ਗਈ ਤੇ ਦਿਲਜੀਤ ਦੋਸਾਂਝ ਦੀ ਫਿਲਮ ਕਰਤੀ ਬੈਨ। ਇਹਦੇ ਸਬੰਧ ਵਿੱਚ ਅੱਜ ਫੁਕਰਪੰਥੀਆਂ ਨੇ ਫੋਨ ਬਹੁਤ ਕੀਤੇ, ਕਹਿੰਦੇ ਤੁਸੀਂ ਚਲਾ ਦਿਓ। ਅਸੀਂ ਨਾ ਦਿਲਜੀਤ ਦੀ ਫਿਲਮ ਚਲਾਈਏ, ਨਾ ਚਲਾਉਣੀ ਹੈ ਕੰਗਣਾ ਦੀ। ਜਿਹੜੀ ਮੈਂ ਗੱਲ ਕਰਦਾ, ਉਹਨੂੰ ਖਾਨੇ ਵਿੱਚ ਪਾ ਲਿਆ ਕਰੋ। ਕਈਆਂ ਨੇ ਕਮੈਂਟ ਕੀਤੇ, ਫੋਨ ਕੀਤੇ, ਕਹਿੰਦੇ ਕੰਗਣਾ ਤੁਹਾਡੀ ਪੋਤੀ ਲੱਗਦੀ ਹੈ, ਤੁਹਾਡੀ ਬੇਟੀ ਲੱਗਦੀ ਹੈ। ਕੰਗਣਾ ਮੇਰੀ ਭੈਣ ਲੱਗਦੀ ਹੈ, ਕਿਉਂਕਿ ਮੇਰੇ ਬਰਾਬਰ ਦੀ ਹੈ। ਮੇਰੇ ਸਿਧਾਂਤ ਨੇ ਪੰਜ ਪਿਆਰਿਆਂ ਜਦੋਂ ਅਸੀਂ ਅੰਮ੍ਰਿਤ ਛਕਦੇ ਹਾਂ। ਜਿਹੜੀ ਛੋਟੀ ਹੈ ਸਾਡੀ ਬੱਚੀ ਹੈ, ਬਰਾਬਰ ਦੀ ਸਾਡੀ ਭੈਣ ਹੈ, ਵੱਡੀ ਸਾਡੀ ਮਾਂ ਹੈ। ਜੇ ਤੁਸੀਂ ਪਾਤਸ਼ਾਹ ਨਾਲੋਂ ਵੱਡੇ ਹੋ ਤਾਂ ਲੱਖ ਲਾਹਨਤ ਇਹੋ ਜਿਹੀਆਂ ਗੱਲਾਂ ਕਰਨ ਵਾਲਿਆਂ ਨੂੰ, ਇਹੋ ਜਿਹੇ ਕਮੈਂਟ ਕਰਨ ਵਾਲਿਆਂ ਨੂੰ। ਮੈਂ ਜਿਹੜੀ ਗੱਲ ਕਰਨੀ, ਥੋੜ੍ਹਾ ਜਿਹਾ ਧਿਆਨ ਦਿਓ, ਸ਼ਾਇਦ ਪੂਛ ਨੂੰ ਅੱਗ ਤਾਂ ਲੱਗ ਜਾਣੀ ਜਦੋਂ ਤੁਸੀਂ ਸੁਣੋਗੇ ਜਿਹੜੀ ਮੈਂ ਗੱਲ ਕਰਨੀ ਹੈ। ਮੈਂ ਇਹ ਕਿਹਾ ਸੀ ਵੀ ਜਿਹੜੇ ਲੋਕ ਪੰਜਾਬ ਦੇ ਵਿੱਚ ਗੁੰਡਾਗਰਦੀ ਕਰਦੇ ਨੇ, ਉਹਨਾਂ ਨੂੰ ਨੱਥ ਪਾਈ ਜਾਵੇ। ਕੌਣ ਨੇ? ਡਾਕਟਰ ਅੰਬੇਦਕਰ ਸਾਹਿਬ। ਓਨੀਆਂ ਡਿਗਰੀਆਂ ਕਿਸੇ ਕੋਲ ਹੈਗੀਆਂ ਨੇ ਹਿੰਦੁਸਤਾਨ ਦੇ ਵਿੱਚ, ਇੰਡੀਆ ਦੇ ਵਿੱਚ? ਨਹੀਂ। ਓਨੀਆਂ ਭਾਸ਼ਾਵਾਂ ਦਾ ਕੋਈ ਗਿਆਤਾ ਹੈਗਾ ਜਿੰਨੀਆਂ ਡਾਕਟਰ ਸਾਹਿਬ ਨੂੰ ਭਾਸ਼ਾਵਾਂ ਆਉਂਦੀਆਂ ਸੀ? ਬਿਲਕੁਲ ਨਹੀਂ। ਮੈਂ ਜਿਹੜੀ ਗੱਲ ਕਰਨ ਲੱਗਾ, ਇਹ ਜਿਹੜੇ ਸਾਡੀ ਕੌਮ ਦੇ ਚੌਧਰੀ ਨੇ, ਜਦੋਂ ਤਾਂ ਆਪਣੀ ਗੱਲ ਕਰਨੀ ਹੋਵੇ, ਉਦੋਂ ਕਹਿੰਦੇ ਅਸੀਂ ਸੰਵਿਧਾਨ ਨੂੰ ਮੰਨਦੇ ਹਾਂ। ਜਦੋਂ ਦੂਜਾ ਕੋਈ ਸੰਵਿਧਾਨ ਦੀ ਗੱਲ ਕਰੇ, ਉਦੋਂ ਅਸੀਂ ਵਿਰੋਧ ਕਰਨਾ ਹੈ। ਮਤਲਬ ਸੰਵਿਧਾਨ ਜੋ ਤੁਸੀਂ ਕਹਿੰਦੇ ਹੋ ਉਹ ਚੰਗਾ ਹੈ, ਜੋ ਦੂਜਾ ਕਹੇ ਉਹਦੇ ਲਈ ਕੋਈ ਵੈਲਿਊ ਹੈ ਨਹੀਂ। ਮਤਲਬ ਇਹੀ ਹੁੰਦਾ ਨਾ। ਮੈਂ ਗੱਲ ਸਿਰਫ ਇਹ ਕੀਤੀ ਸੀ ਕਿ ਜਿਹੜਾ ਬੰਦਾ ਪੰਜਾਬ ਦੇ ਵਿੱਚ ਸੰਵਿਧਾਨ ਦੇ ਨਾਂ ਤੇ ਗੁੰਡਾਗਰਦੀ ਕਰਦਾ ਹੈ, ਉਹ ਕੋਈ ਵੀ ਹੋਵੇ, ਮੈਨੂੰ ਕੋਈ ਮਤਲਬ ਨਹੀਂ। ਮੈਂ ਤਾਂ ਸਿਰਫ ਅੱਜ ਇਹ ਗੱਲ ਤੁਹਾਡੇ ਸਾਹਮਣੇ ਰੱਖੀ ਹੈ ਕਿ ਦਿਲਜੀਤ ਦੋਸਾਂਝ ਮੋਦੀ ਸਾਹਿਬ ਨੂੰ ਮਿਲ ਕੇ ਆਇਆ ਸੀ, ਉਹਦਾ ਬੈਨੀਫਿਟ ਮਿਲ ਗਿਆ ਹੋਣਾ ਉਹਨੂੰ, ਜਾਂ ਤੁਸੀਂ ਫੋਨ ਕਰਕੇ ਕਹਿ ਦਿਓ। ਦਿਲਜੀਤ ਧਰਨੇ ਵਿੱਚ ਨਹੀਂ ਗਿਆ ਜੀ, ਮਤਲਬ ਧਰਨੇ ਵਿੱਚ ਆ ਕੇ ਉਹ ਕਹਿ ਦਿੰਦਾ ਕਿ ਮੋਦੀ ਸਾਹਿਬ ਐਮਐਸਪੀ ਦੇ ਦਿਓ, ਫਿਰ ਦਿਲਜੀਤ ਚੰਗਾ ਸੀ। ਦਿਲਜੀਤ ਤਾਂ ਕੈਨੇਡਾ ਵੀ ਗਿਆ ਸੀ, ਟਰੂਡੋ ਨੂੰ ਮਿਲਿਆ ਸੀ, ਉੱਥੇ ਜਾ ਕੇ ਇਹ ਕਹਿ ਦਿੰਦਾ ਵੀ ਜਿਹੜੇ ਵਰਕ ਪਰਮਿਟ ਤੇ ਫਿਰਦੇ ਨੇ ਵਿਹਲੇ, ਉਹਨਾਂ ਨੂੰ ਪੀਆਰ ਕਰ ਦਿਓ, ਇਹ ਕਹਿ ਦਿੰਦਾ। ਜਾਂ ਜਿਹੜੇ ਇੱਥੇ ਹਜ਼ਾਰਾਂ ਜਾਂਦੇ ਨੇ ਵਿਹਲੜ ਨਸ਼ੇੜੀ, ਉਹਨਾਂ ਨੂੰ ਦਿਲਜੀਤ ਉੱਥੇ ਪੱਕੇ ਕਰਾ ਦਿੰਦਾ। ਹੁਣ ਦਿਲਜੀਤ ਆਪਣੀ ਫਰਮਾਇਸ਼ ਹੀ ਪਾ ਦੇ ਕਿ ਅਸੀਂ 25-30 ਕਰੋੜ ਰੁਪਈਆ ਲਾਇਆ, ਖਾਲੜਾ ਸਾਹਿਬ ਦੀ ਫਿਲਮ ਜਿਹੜੀ ਬਣਾਈ ਹੈ ਉਹ ਰਿਲੀਜ਼ ਕਰਕੇ ਇੰਡੀਆ ਦੇ ਵਿੱਚ ਲਾਗੂ ਕਰ ਦਿਓ। ਉਧਰ ਮੋਦੀ ਸਾਹਿਬ ਵੀ ਪੈਨ ਹੱਥ ਵਿੱਚ ਫੜੀ ਬੈਠੇ, ਉਹਦੇ ਬਸ ਉਸ ਵਾਰ ਸਾਈਨ ਮਾਰ ਦਿੰਦੇ। ਉੱਪਰ ਰਾਸ਼ਟਰਪਤੀ ਸਾਹਿਬ ਬੈਠੇ ਆ, ਸੁਪਰੀਮ ਕੋਰਟ, ਹਾਈ ਕੋਰਟ ਬੈਠੇ ਆ, ਉਹਨਾਂ ਦੀ ਕੋਈ ਵੈਲਿਊ ਹੈ ਨਹੀਂ।
ਮੈਂ ਤਾਂ ਸਿਰਫ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਆਪਣੇ ਆਪ ਨੂੰ ਐਨੇ ਕੁ ਖੁੱਲ੍ਹਦਿਲੇ ਬਣੋ, ਜਿਹੜਾ ਕੋਈ ਤੁਹਾਨੂੰ ਗੱਲ ਕਹਿੰਦਾ ਉਹਦੀ ਗੱਲ ਸੁਣੋ। ਇਹ ਗੱਲ ਕਹਿਣੀ ਹੈ, ਥੋੜ੍ਹਾ ਜਿਹਾ ਠਰਮੇ ਨਾਲ ਸੁਣਿਓ। ਜੇ ਤੁਹਾਨੂੰ ਗੱਲ ਕਹਿਣ ਦੀ ਆਜ਼ਾਦੀ ਹੋਣੀ ਚਾਹੀਦੀ ਆ ਨਾ, ਇਹ ਵੀ ਚੇਤੇ ਰੱਖਿਓ, ਤੁਹਾਨੂੰ ਗੱਲ ਸੁਣਨ ਦੀ ਵੀ ਆਜ਼ਾਦੀ ਹੋਣੀ ਚਾਹੀਦੀ ਹੈ। ਤੁਹਾਡੇ ਕੋਲੇ ਮਾਦਾ ਹੋਣਾ ਚਾਹੀਦਾ। ਜੇ ਕਿਸੇ ਨੂੰ ਕਹਿਣਾ ਹੈ ਨਾ, ਤਾਂ ਫਿਰ ਕਿਸੇ ਦਾ ਕਿਹਾ ਸੁਣਨਾ ਵੀ ਪਊ। ਇਹ ਨਹੀਂ ਹੈਗਾ ਵੀ ਕੰਗਣਾ ਵਾਰੀ ਚਵਲ ਜਨਾਨੀ ਤੇ ਦਿਲਜੀਤ ਦੋਸਾਂਝ ਵਾਰੀ ਬੀਬੀ ਖਾਲੜਾ ਸਾਡੇ ਸਿਰ ਤੇ ਬੈਠੀ ਹੈ। ਮੈਂ ਇੱਥੇ ਇੱਕ ਹੋਰ ਬੇਨਤੀ ਕਰਨੀ, ਜਿਹੜੇ ਘੜੰਮ ਚੌਧਰੀ ਮੈਨੂੰ ਫੋਨ ਕਰਦੇ ਆ, ਜੇ ਤੁਹਾਡੇ ਵਿੱਚ ਇੰਨੀ ਹਿੰਮਤ ਹੈਗੀ ਹੈ, ਜਿੰਨੀਆਂ ਕੁ ਵੋਟਾਂ ਮੇਰੇ ਕੋਲੇ ਨੇ, 2-4 ਲੱਖ ਰੁਪਈਆ ਵੀ ਲਾ ਦੂੰ, ਲਿਖ ਕੇ ਲੈ ਲਓ, ਇਹ ਵੀਡੀਓ ਡਾਊਨਲੋਡ ਕਰ ਲਿਓ। ਬੀਬੀ ਖਾਲੜਾ ਨੂੰ ਪੰਜਾਬ ਦੇ ਵਿੱਚ ਐਮਪੀ ਦੀ ਟਿਕਟ ਦੇ ਕੇ ਇਲੈਕਸ਼ਨ ਜਿਤਾਓ। ਸਭ ਤੋਂ ਪਹਿਲਾਂ ਮੈਂ ਹੂੰ। ਹੈ ਸ਼ਰਮ ਤੁਹਾਨੂੰ? ਖਡੂਰ ਸਾਹਿਬ ਤੇ ਕੀ ਹੋਇਆ ਸੀ? ਕੱਲ੍ਹ ਵੀ ਬੇਨਤੀ ਕੀਤੀ ਸੀ। ਸ਼ਰਮ ਹੈ ਤੁਹਾਡੀ ਮਾੜੀ ਮੋਟੀ? ਬੀਬੀ ਖਾਲੜਾ ਨੂੰ ਵੀ ਨਹੀਂ ਸਮਝ ਆਈ। ਉਹ ਜਿਹੜਾ ਖੱਚ ਸੀ ਨਾ ਕਾਂਗਰਸ ਦਾ ਖਹਿਰਾ, ਉਹਦੇ ਪਿੱਛੇ ਲੱਗ ਕੇ ਉੱਥੇ ਇਲੈਕਸ਼ਨ ਲੜ ਲਈ। ਕੀ ਹੋਇਆ? ਸਮਝ ਆਈ ਕੋਈ? ਕੋਈ ਲੱਖਣ ਹੈ ਸਾਡੇ ਕੋਲੇ? ਅਸੀਂ ਕਹਿ ਸਕਾਂਗੇ ਵੀ ਅਸੀਂ ਇੱਕ ਹੈਗੇ ਹਾਂ? ਤੁਹਾਡੇ ਕੋਲੋਂ ਇੱਕ ਐਮਪੀ ਨਹੀਂ ਜਿਤਾਇਆ ਗਿਆ, ਜਿਹਨੇ 25,000 ਲਾਵਾਰਸ ਲਾਸ਼ਾਂ ਦੀ ਸ਼ਨਾਖਤ ਕੀਤੀ ਸੀ। ਅਸੀਂ ਖਾਲਿਸਤਾਨ ਚਾਹੁੰਦੇ ਹਾਂ, ਅਸੀਂ ਸਿੱਖ ਰਾਜ ਚਾਹੁੰਦੇ ਹਾਂ। ਕਿੱਥੇ ਗਈ ਸਾਡੀ ਸ਼ਰਮ? ਦਿਲਜੀਤ ਦੀ ਫਿਲਮ ਜੇ ਲੱਗ ਵੀ ਜਾਵੇ ਨਾ, ਫਿਰ ਵੀ 1% ਸਾਡੀ ਕੌਮ ਨੂੰ ਬੈਨੀਫਿਟ ਨਹੀਂ ਹੈਗਾ। ਉਹ ਵਪਾਰੀ ਨੇ, ਜਿਹਨੇ ਫਿਲਮ ਲਿਖੀ ਹੈ, ਉਹਨੇ 1 ਕਰੋੜ ਦੀ ਸਟੋਰੀ ਵੇਚੀ ਹੈ। ਪਤਾ ਤੁਹਾਨੂੰ? ਜਿਹਨੇ ਫਿਲਮ ਬਣਾਉਣੀ ਹੈ, ਉਹਨੇ 15-20 ਕਰੋੜ ਰੁਪਈਆ ਲਾਇਆ। ਦਿਲਜੀਤ ਨੇ ਕਿੰਨੇ ਕਰੋੜ ਲਿਆ ਹੋਣਾ? 5-6 ਕਰੋੜ ਲਿਆ ਹੋਣਾ ਇੱਕ ਫਿਲਮ ਦਾ, ਹੀਰੋ ਦਾ ਮੇਨ ਰੋਲ ਕਰਨ ਵਾਸਤੇ। ਉਹ ਤਾਂ ਵਪਾਰੀ ਨੇ। ਸਾਡੀ ਕੌਮ ਨੂੰ ਕੀ ਬੈਨੀਫਿਟ ਹੈ ਇਹਨਾਂ ਚੀਜ਼ਾਂ ਦਾ? ਜਿਹੜਾ ਅਸੀਂ ਮੱਥੇ ਤੇ ਕਲੰਕ ਲਾਉਣਾ ਹੈ, ਉਹ ਵੱਖਰਾ ਹੈ। ਜਿਹੜੀਆਂ ਅਸੀਂ ਗਾਲਾਂ ਕੱਢ ਰਹੇ ਹਾਂ, ਜਦ ਸਾਨੂੰ ਫੋਰਨ ਕੰਟਰੀ ਵਿੱਚ ਗੋਰੇ ਸੁਣਦੇ ਨੇ, ਜਿਹਨਾਂ ਨੂੰ ਥੋੜ੍ਹੀ ਬਹੁਤੀ ਪੰਜਾਬੀ ਜਾਂ ਸਮਝ ਆਉਂਦੀ ਹੈ, ਉਹ ਕਹਿੰਦੇ ਹੋਣਗੇ, ਆਹ ਸਿੱਖ ਨੇ ਜੀ ਬਾਬੇ ਨਾਨਕ ਦੇ, ਜਿਹੜੇ ਧੀਆਂ ਭੈਣਾਂ ਦੀਆਂ ਗਾਲਾਂ ਕੱਢਦੇ ਨੇ। ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਤੁਸੀਂ ਮੇਰੀ ਵੀਡੀਓ ਚੱਕ ਕੇ ਦੇਖ ਲਿਆ ਕਰੋ ਫੇਸਬੁੱਕ ਤੇ, ਵੀ ਜਿਹੜੇ ਪੱਗਾਂ ਵਾਲੇ ਲਾਲ, ਸੌਰੀ, ਨੀਲੀਆਂ ਪੱਗਾਂ ਵਾਲੇ, ਚਿੱਟੇ ਚੋਲਿਆਂ ਵਾਲੇ, ਉੱਪਰ ਕਿਰਪਾਨਾਂ ਪਾਈਆਂ ਹੁੰਦੀਆਂ ਨੇ ਤੇ ਮੁੱਛਾਂ ਕੁੰਡੀਆਂ ਕੀਤੀਆਂ ਹੁੰਦੀਆਂ ਨੇ, ਹੱਥ ਵਿੱਚ ਵੱਡੀ ਕਿਰਪਾਨ ਫੜੀ ਹੁੰਦੀ ਹੈ, ਉਹ ਕਿਹੜੀ ਸ਼ਬਦਾਵਲੀ ਮੇਰੇ ਲਈ ਵਰਤਦੇ ਨੇ, ਇਹ ਦੇਖ ਲਿਆ ਕਰੋ। ਇਹ ਤੋਂ ਵੱਧ ਮੈਂ ਕਹਿਣਾ ਨਹੀਂ ਕੁਛ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।